ਮੋਟਰਸਾਈਕਲ ਚੋਰੀ ਕਰਨ ਆਏ ਦੋ ਮੁੰਡਿਆਂ ਨੇ ਕਹਿੰਦੇ ਤੋਂ ਕਹਿੰਦੇ ਚੋਰਾਂ ਦੀ ਪਿੱਠ ਲਵਾਤੀ। ਤੇ ਕੀ ਚੋਰੀ ਕਰਕੇ ਲੈ ਗਏ, ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ। ਹੁਣ ਸਭ ਤੋਂ ਪਹਿਲਾਂ ਕੀ ਹੁੰਦਾ, ਇਹ ਨਾਲ ਦੀ ਇੱਧਰ ਗਲੀ 'ਚ ਫਿਰ ਰਹੇ ਨੇ, ਪਤਾ ਨਹੀਂ ਕੀ, ਉਰੋਂ ਸਾਈਕਲ ਖੜ੍ਹਾ, ਦੋ ਮੋਟਰਸਾਈਕਲ ਖੜ੍ਹੇ ਨੇ, ਚੋਰੀ ਕਰਨ ਆਏ। ਪਰ ਆਹ ਬਾਈ ਅੰਦਰੋਂ ਨਿਕਲਿਆ, ਉਹਨੂੰ ਦੇਖ ਕੇ ਨਾਲ ਦੀ ਨਾਲ ਕੀ ਇਹ ਮੁੜ ਗਏ। ਉਹ ਬਾਈ ਨੇ ਕੀ ਕਰਿਆ, ਸਾਈਕਲ ਅੰਦਰ ਚੱਕ ਲਿਆ। ਪਤਾ ਨਹੀਂ ਹੁਣ ਇਹ ਸਾਈਕਲ ਚੱਕਣ ਆਏ ਸੀਗੇ, ਜਿਹੜਾ ਨਾਲ ਦੀ ਨਾਲ ਦੇਖ ਕੇ ਮੁੜ ਕੇ ਡਰ ਗਏ। ਔਰ ਦੋ ਮੋਟਰਸਾਈਕਲ ਵੀ ਖੜ੍ਹੇ ਨੇ, ਕੀ ਪਤਾ ਇਹਨਾਂ 'ਚੋਂ ਕੋਈ ਚੋਰੀ ਕਰਨ ਆਏ ਹੋਣ, ਕਿਉਂਕਿ ਸਪਲੈਂਡਰ ਮੋਟਰਸਾਈਕਲ ਦੀ ਚਾਬੀ ਜਿਹੜੀ ਹੈ ਨਾਲ ਦੀ ਨਾਲ ਖੁੱਲ੍ਹ ਜਾਂਦੀ ਆ। ਇਹਨਾਂ ਨੇ ਫਿਰ ਕੀ ਕਰਿਆ, ਇੱਧਰ ਕੈਮਰਾ ਥੋੜ੍ਹਾ ਜਿਹਾ ਧੁੰਦਲਾ ਜਿਹਾ, ਪਰ ਮੈਂ ਦੱਸਦਾ ਵੀ ਜਿਹੜਾ ਇਹ 24-25 ਸਾਲ ਦਾ ਮੁੰਡਾ ਲੰਬਾ ਜਿਹਾ, ਜਿਹਨੇ ਪਰਨਾ ਪਾਇਆ ਹੋਇਆ ਸੰਤਰੀ ਰੰਗ ਦਾ ਗਲ ਦੇ ਵਿੱਚ, ਇਹਦਾ ਬੱਟਾ ਨਾਮ ਆ ਜੀ। ਔਰ ਇਹ video ਵੀ ਤੁਹਾਨੂੰ ਮੈਂ ਖੰਨੇ ਸ਼ਹਿਰ ਦੇ ਵਿੱਚੋਂ ਦਾਣਾ ਮੰਡੀ ਦੇ ਕੋਲੋਂ ਸਾਂਝੀ ਕਰ ਰਹੇ ਹਾਂ, ਜਿੱਥੇ ਇਹ ਮੁੰਡੇ ਫਿਰ ਰਹੇ ਨੇ। ਤੇ ਇਹਦਾ ਕਰਨ ਨਾਮ ਹੈ, ਇਹਨੂੰ ਬੱਟਾ ਕਹਿੰਦੇ ਨੇ, ਮੋਤੀ ਨਗਰ ਖੰਨੇ ਦਾ ਰਹਿਣ ਵਾਲਾ ਇਹ। ਤੇ ਆਲੇ ਦੁਆਲੇ ਸਾਰੇ ਪਾਸੇ ਦੇਖ ਕੇ ਵੀ ਸਿਸਟਮ ਕੋਈ ਹੈ ਨਹੀਂਗਾ, ਵੀ ਕੋਈ ਧਿਆਨ ਨਹੀਂ ਦੇ ਰਿਹਾ। ਬਾਊ ਜੀ ਐਨ ਆਰਾਮ ਨਾਲ ਬਹਿ ਗਏ ਮੋਟਰਸਾਈਕਲ ਤੇ ਟਿਕ ਕੇ, ਹਨਾ। ਤੇ ਉਸ ਤੋਂ ਬਾਅਦ ਉਹ ਦੇਖੋ ਹੈਂਡਲ ਹਿਲਾ ਰਿਹਾ ਹੁਣ, ਦੇਖੋ ਇਹਨੇ ਦੇਖ ਲਿਆ ਵੀ ਹੈਂਡਲ ਲੌਕ ਆ। ਔਰ ਸਪਲੈਂਡਰ ਮੋਟਰਸਾਈਕਲ ਵਾਲੇ ਵੀਰਾਂ ਨੂੰ ਮੈਂ ਬੇਨਤੀ ਕਰੂੰਗਾ ਹੱਥ ਜੋੜ ਕੇ ਵੀ ਆਪਣੇ ਲੌਕ ਪੱਕੇ ਲਾ ਕੇ ਰੱਖੋ। ਔਰ ਦੂਸਰੀ ਗੱਲ, ਮਾਹੌਲ ਇਸ ਤਰ੍ਹਾਂ ਦਾ ਹੋ ਗਿਆ ਵੀ ਘਰ ਦੇ ਬਾਹਰ ਮੋਟਰਸਾਈਕਲ ਖੜਾਉਣ ਜੋਗੇ ਵੀ ਨਹੀਂ ਆਪਾਂ ਰਹੇ। ਔਰ ਕੀ ਕਰਿਆ, ਇਹ ਉੱਠ ਕੇ ਨਿਕਲਣ ਲੱਗ ਗਿਆ। ਉਹ ਦੇਖੋ ਹੁਣ ਫੇਰ ਗੱਲਬਾਤ ਕਰੀ ਕਿ ਯਾਰ ਬਈ ਲੌਕ ਲੱਗਿਆ ਹੋਇਆ, ਉਹਨੂੰ ਦੱਸਤਾ ਇਹਨੇ ਸਾਰਾ ਕੁਝ ਦੂਜੇ ਨੂੰ, ਇੱਕ ਧਿਆਨ ਰੱਖਦਾ। ਔਰ ਦੇਖੋ ਕਿੰਨੀ ਪੂਰੀ ਐਨ ਪਲੈਨਿੰਗ ਨਾਲ ਇਹ ਆਉਂਦੇ ਨੇ, ਪੂਰਾ ਸਾਥ ਦਿੰਦੇ ਨੇ। ਔਰ ਕੀ ਕਰਿਆ ਇਹਨਾਂ ਨੇ, ਮੋਟਰਸਾਈਕਲ ਦਾ ਸਟਾਰਟ ਕਰਨ ਵਾਲਾ ਪਲੱਗ ਜਿਹੜਾ ਨੀਚੇ ਹੁੰਦਾ ਪਤੰਦਰ, ਉਹੀ ਕੱਢ ਕੇ ਲੈ ਗਏ। ਤੁਸੀਂ ਦੇਖੋ ਹੈਰਾਨੀ ਹੋ ਰਹੀ ਆ ਇਸ ਤਰ੍ਹਾਂ ਦੇ ਮੁੰਡਿਆਂ ਤੇ ਯਾਰ, 24-25 ਸਾਲ ਦੇ ਮੁੰਡੇ ਨੇ, ਤੁਸੀਂ ਆਪਣਾ ਕੰਮ ਕਾਰ ਕਰੋ। ਨਸ਼ਿਆਂ ਦੇ ਪਿੱਛੇ ਨਸ਼ੇ ਆਹ ਕੁਛ ਕਰਨ ਲਾਉਂਦੇ ਨੇ। ਤੁਸੀਂ ਦੇਖੋ ਹੁਣ ਕਿ ਵੀ ਆਹ ਹਾਲਾਤ ਬੰਦੇ ਦੇ ਹੋ ਜਾਂਦੇ ਨੇ। ਪਲੱਗ ਕੱਢਿਆ ਮੋਟਰਸਾਈਕਲ ਦਾ ਔਰ ਨਿਕਲਦੇ ਬਣੇ। ਇਹ ਵੀ ਪਤਾ ਤਾਂ ਲੱਗਿਆ ਵੀ ਜਦੋਂ ਮੋਟਰਸਾਈਕਲ ਸਟਾਰਟ ਕਰਿਆ, ਸਟਾਰਟ ਨਾ ਹੋਵੇ, ਸਟਾਰਟ ਨਾ ਹੋਵੇ, ਬਾਅਦ ਚੋਂ ਦੇਖਿਆ। ਔਰ ਬੱਟਾ ਨਾਮ ਆ ਜੀ ਜਿਹੜਾ ਪਰਨਾ ਪਾਈ ਫਿਰਦਾ ਸੰਤਰੀ ਬੱਟਾ। ਤੁਸੀਂ ਦੇਖੋ ਥੋੜ੍ਹੇ ਕੁ ਦਿਨ ਪਹਿਲਾਂ ਇਹਨੇ ਇੱਕ ਹੋਰ ਵੀ ਚੋਰੀ ਕਰੀ ਆ। ਤਿੰਨ ਚਾਰ ਚੋਰੀਆਂ ਥੋੜ੍ਹੇ ਟਾਈਮ ਦੇ ਵਿੱਚ ਹੀ ਆਹ ਦਾਣਾ ਮੰਡੀ ਦੇ ਕੋਲ ਜਿਹੜੀਆਂ ਨੇ ਹੋ ਚੁੱਕੀਆਂ ਨੇ। ਆਹ ਦੇਖੋ ਜੀ, ਪਲੱਗ ਕੱਢਿਆ ਤੇ ਆਰਾਮ ਨਾਲ ਜਿਹੜਾ ਤੁਰਦੇ ਬਣੇ। ਹੁਣ ਇਹ ਹਾਲਾਤਾਂ ਦਾ ਜ਼ਿੰਮੇਵਾਰ ਕੌਣ ਆ, ਤੁਸੀਂ ਸਾਰੇ ਜ਼ਰੂਰ ਕਮੈਂਟ ਕਰਕੇ ਦੱਸਿਓ। ਤੁਹਾਨੂੰ ਮੈਂ ਦੱਸਦਾ, ਇਹੀ ਬੰਦਾ ਆ, ਥੋੜ੍ਹੇ ਕੁ ਦਿਨ ਪਹਿਲਾਂ ਦੀ ਗੱਲ ਆ, ਹੋਰ ਸੁਣ ਲਓ। ਉਹੀ ਗਲੀ ਦੇ ਵਿੱਚ ਫੇਰ ਆਇਆ ਇਹ। ਔਰ ਦੇਖੋ ਉੱਥੇ ਉਹ ਘਰ ਦੇ ਵਿੱਚ ਨਾ ਉਹ ਮਿਸਤਰੀ ਲੱਗੇ ਹੋਏ ਸੀਗੇ, ਜਿਹੜਾ ਆਪਾਂ ਕੋਈ ਘਰ ਕੰਧ ਤੋੜਦੇ ਹਾਂ, ਸਰੀਏ ਗਿਰੇ ਹੁੰਦੇ ਨੇ। ਤੁਸੀਂ ਐਂ ਦੇਖ ਲਓ, ਐਡੇ ਆਪਣੇ ਮਾੜੇ ਹਾਲਾਤ ਹੋ ਗਏ ਆ। video ਉੱਥੋਂ ਮੈਂ ਤੇਜ਼ ਕਰਦਾ, ਇੱਥੋਂ ਇੰਨੇ ਇਹਨਾਂ ਦੇ ਮਾੜੇ ਹਾਲਾਤ ਹੋ ਗਏ। ਉਹ ਦੇਖੋ ਸਰੀਏ ਹੀ ਲੈ ਕੇ ਨਿਕਲ ਗਿਆ ਤੇਰਾ ਯਾਰ ਇਕੱਠੇ ਕਰਕੇ। ਤੇ ਕੰਮ ਚੱਲਦਾ ਨਾ, ਸਰੀਏ ਹੁੰਦੇ ਨੇ ਨਾ, ਸਰੀਏ ਪਏ, ਉਹੀ ਤੇਰਾ ਯਾਰ ਲੈ ਕੇ ਨਿਕਲ ਗਿਆ। ਦੇਖੋ ਥੋੜ੍ਹੇ ਦਿਨ ਪਹਿਲਾਂ ਦੀ ਇਹ। ਇਹਨਾਂ ਨੂੰ ਜ਼ਿੰਮੇਵਾਰ ਕੌਣ ਆ? ਇਹ ਗੱਲ ਸਰੀਏ ਦੀ ਨਹੀਂ, ਗੱਲ ਮੋਟਰਸਾਈਕਲ ਦੇ ਪਲੱਗ ਦੀ ਨਹੀਂ, ਗੱਲ ਐਂ ਆ ਵੀ ਇਹਨੂੰ ਕੋਈ ਨੱਥ ਪਾਉਣ ਵਾਲਾ ਨਹੀਂ, ਇਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਹੈਗਾ। ਇਹੀ ਬੰਦੇ ਫਿਰ ਆਉਣ ਵਾਲੇ ਟਾਈਮਾਂ ਦੇ ਵਿੱਚ ਆਪਾਂ ਸੁਣਦੇ ਹਾਂ ਚੋਰੀਆਂ ਹੋ ਗਈਆਂ ਘਰਾਂ 'ਚ, ਇਹੀ ਬੰਦੇ ਵੜਦੇ ਨੇ, ਇੱਥੋਂ ਹੀ ਇਹਨਾਂ ਦੀ ਸ਼ੁਰੂਆਤ ਹੁੰਦੀ ਆ। ਇੱਥੇ ਹੀ ਨੱਥ ਇਹਨਾਂ ਦੇ ਕਿਉਂ ਨਹੀਂ ਪਾਈ ਜਾਂਦੀ? ਤੇ ਇਸ video ਨੂੰ ਹਰ ਜਗ੍ਹਾ ਤੇ ਸ਼ੇਅਰ ਕਰ ਦਿਓ, ਜਿੱਥੇ ਵੀ ਇਹ ਬੰਦੇ ਦਿਖਣ, ਪਹਿਲਾਂ ਤਾਂ ਨਾ ਜੁੱਤੀਆਂ ਮਾਰੋ, ਨਾਲ ਮੈਂ ਆਪਣਾ ਨੰਬਰ ਪਾਉਣਾ, ਸਾਨੂੰ ਫੋਨ ਕਰੋ ਜ਼ਰੂਰ। ਜੁੱਤੀਆਂ ਮਾਰੋ, ਆਪਣੇ ਜਵਾਕਾਂ ਨੂੰ ਧਿਆਨ ਰੱਖੋ ਜਿੱਥੇ ਇਹੋ ਜਿਹੇ ਬੰਦੇ ਫਿਰਦੇ ਨੇ, ਆਪਣੇ ਮੋਟਰਸਾਈਕਲ ਅੰਦਰ ਲਾ ਕੇ ਰੱਖੋ। ਨਹੀਂ ਇਹ ਤਾਂ ਮੋਟਰਸਾਈਕਲ ਦੇ ਪਲੱਗ ਤੱਕ ਨਹੀਂ ਛੱਡਦੇ ਬਾਈ। ਬਾ ਹੁਣ ਤੱਕ ਤਾਂ ਮਤਲਬ ਸਿਸਟਮ ਸੁਣਿਆ ਸੀ ਕਿਸੇ ਦੀ ਗੱਡੀ ਚੋਰੀ ਹੋ ਗਈ, ਮੋਟਰਸਾਈਕਲ ਚੋਰੀ ਹੋ ਗਿਆ, ਪਰ ਆਹ ਤਾਂ ਜਮਾਂ ਹੀ ਕਮਾਲ ਹੀ ਹੋ ਗਿਆ, ਬਾ ਕਮਾਲ ਖੰਨੇ ਸ਼ਹਿਰ ਦੀ ਇਹ ਤੁਹਾਨੂੰ ਮੈਂ video ਤੁਹਾਨੂੰ ਸਾਂਝੀ ਕਰ ਰਹੇ ਹਾਂ। ਔਰ ਤੁਸੀਂ ਦੇਖ ਕੇ ਹੈਰਾਨ ਹੋਵੋਗੇ ਵੀ ਮੋਟਰਸਾਈਕਲ ਦੇ ਪਲੱਗ ਤੱਕ ਵੀ ਯਾਰ ਚੋਰੀ ਹੋਣ ਲੱਗ ਗਏ, ਇਹ ਕਦੇ ਸੋਚਿਆ ਨਹੀਂ ਸੀ। ਤੇ ਤੁਸੀਂ ਹੁਣ video ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਅਜਿਹੇ ਚੋਰਾਂ ਦੇ ਛਿੱਤਰ ਪੈਣ, ਲੱਤਾਂ ਪੈਣ, ਜੁੱਤੀਆਂ ਦੇ ਇਹਨਾਂ ਦਾ ਹਾਰ ਪਾਇਆ ਜਾਵੇ। ਤੁਸੀਂ video share ਕਰਕੇ ਪੂਰਾ ਜਲੂਸ ਕੱਢੋ ਜੀ ਇਹਨਾਂ ਦਾ।